ਕੀ ਤੁਹਾਨੂੰ ਵੀ ਕਦੇ ਅ, ਵਧੇ ਹੋਏ uric acid ਕਰਕੇ ਜੋੜਾਂ ਵਿੱਚ ਦਰਦ ਜਾਂ ਸੋਜ ਮਹਿਸੂਸ ਹੋਈ ਹੈ ਜਾਂ ਤੁਰਨ ਫਿਰਨ 'ਚ ਦਿੱਕਤ? ਇਹ ਨਾ ਅੱਜਕੱਲ੍ਹ ਕਾਫੀ ਆਮ ਜਿਹੀ ਗੱਲ ਬਣਦੀ ਜਾ ਰਹੀ ਹੈ।
ਹਾਂਜੀ, ਬਿਲਕੁਲ। ਇੱਕ ਮੇਰੇ ਖਿਆਲ 'ਚ ਦੋ ਹਜ਼ਾਰ ਵੀਹ ਦੀ ਸਟੱਡੀ ਸੀ, ਉਹਦੇ ਮੁਤਾਬਿਕ ਦੁਨੀਆ ਭਰ 'ਚ ਕੋਈ ਪੰਜ ਛੇ ਕਰੋੜ ਲੋਕ ਇਸ ਤੋਂ ਪ੍ਰਭਾਵਿਤ ਨੇ।
ਪੰਜ ਛੇ ਕਰੋੜ, ਇਹ ਤਾਂ ਕਾਫੀ ਵੱਡਾ ਅੰਕੜਾ ਹੈ। ਭਾਵੇਂ ਦੇਖਣ ਨੂੰ ਸ਼ਾਇਦ ਛੋਟੀ ਗੱਲ ਲੱਗੇ, ਪਰ ਜੇ ਧਿਆਨ ਨਾ ਦਈਏ।
ਹਾਂ, ਫਿਰ ਇਹ ਗੁਰਦਿਆਂ ਤੇ ਜੋੜਾਂ ਲਈ ਗੰਭੀਰ ਹੋ ਸਕਦੀ ਹੈ ਲੰਮੇ ਸਮੇਂ 'ਚ।
ਅੱਛਾ, ਅੱਜ ਨਾ ਸਾਡੇ ਕੋਲ ਇੱਕ ਸਰੋਤ ਹੈ ਜਿਸ ਵਿੱਚ ਇੱਕ ਖਾਸ ਘਰੇਲੂ ਨੁਸਖੇ ਬਾਰੇ ਤੇ ਕੁਝ ਖਾਣ ਪੀਣ ਦੀ ਸਲਾਹ ਬਾਰੇ ਗੱਲ ਕੀਤੀ ਗਈ ਹੈ। ਚਲੋ ਫਿਰ ਦੇਖਦੇ ਹਾਂ ਇਸ ਵਿੱਚ ਕੀ ਖਾਸ ਹੈ।
ਜ਼ਰੂਰ। ਦੇਖੋ, ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਇਹ uric acid ਇਹ ਹੈ ਕੀ ਤੇ ਬਣਦਾ ਕਿਵੇਂ ਹੈ। ਇਹ ਅਸਲ 'ਚ ਨਾ ਇੱਕ ਕੁਦਰਤੀ ਵੇਸਟ ਪ੍ਰੋਡਕਟ ਹੈ। ਸਾਡਾ ਸਰੀਰ ਜਦੋਂ ਪਿਊਰੀਨ ਨਾਂ ਦੇ ਕੈਮੀਕਲ ਨੂੰ ਤੋੜਦਾ ਹੈ, ਉਦੋਂ ਬਣਦਾ ਹੈ ਇਹ।
ਪਿਊਰਿਨ, ਇਹ ਕਿੱਥੇ ਹੁੰਦਾ ਹੈ?
ਇਹ ਕਈ ਖਾਣ ਵਾਲੀਆਂ ਚੀਜ਼ਾਂ 'ਚ ਹੁੰਦਾ ਹੈ, ਜਿਵੇਂ ਰੈੱਡ ਮੀਟ ਹੋ ਗਿਆ, ਕੁਝ ਖਾਸ ਕਿਸਮ ਦਾ ਸਮੁੰਦਰੀ ਭੋਜਨ ਤੇ ਉਹ ਮਿੱਠੇ ਡਰਿੰਕਸ ਹੁੰਦੇ ਨੇ ਨਾ, ਉਹਨਾਂ 'ਚ ਵੀ।
ਅੱਛਾ, ਤਾਂ ਮਤਲਬ ਇਹ ਸਰੀਰ ਦੇ ਅੰਦਰ ਹੀ ਬਣਦਾ ਹੈ ਕੁਦਰਤੀ ਤੌਰ ਤੇ।
ਹਾਂਜੀ, ਬਿਲਕੁਲ।
ਫਿਰ ਇਹ ਸਮੱਸਿਆ ਕਦੋਂ ਬਣਦਾ ਹੈ?
ਦੇਖੋ, ਆਮ ਹਾਲਤਾਂ 'ਚ ਕੀ ਹੁੰਦਾ ਹੈ ਕਿ ਸਾਡੇ ਗੁਰਦੇ ਉਹ ਇਸ ਨੂੰ ਖੂਨ 'ਚੋਂ ਫਿਲਟਰ ਕਰਕੇ ਨਾ ਪਿਸ਼ਾਬ ਰਾਹੀਂ ਬਾਹਰ ਕੱਢ ਦਿੰਦੇ ਨੇ।
ਅੱਛਾ।
ਪਰ ਜੇ ਸਰੀਰ 'ਚ ਪਿਊਰੀਨ ਜ਼ਿਆਦਾ ਬਣਨ ਲੱਗ ਜਾਵੇ, ਮਤਲਬ ਜੇ ਅਸੀਂ ਉਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਈਏ ਜਾਂ ਫਿਰ ਗੁਰਦੇ ਆਪਣਾ ਕੰਮ ਠੀਕ ਤਰ੍ਹਾਂ ਨਾ ਕਰ ਪਾਣ, ਤਾਂ ਇਹ uric acid ਖੂਨ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਅੱਛਾ।
ਤੇ ਫਿਰ ਉਹੀ ਜਮ੍ਹਾਂ ਹੋਇਆ uric acid ਜੋੜਾਂ 'ਚ ਜਾਂਦਾ ਹੈ।
ਹਾਂਜੀ, ਤੇ ਇਸੇ ਕਰਕੇ ਫਿਰ ਜੋੜਾਂ 'ਚ ਦਰਦ ਤੇ ਸੋਜ ਆਉਂਦੀ ਹੈ।
ਖਾਸ ਕਰਕੇ ਗੋਡਿਆਂ 'ਚ, ਗਿੱਟਿਆਂ 'ਚ, ਪੈਰਾਂ ਦੇ ਅੰਗੂਠਿਆਂ 'ਚ ਜ਼ਿਆਦਾ ਹੁੰਦਾ ਹੈ।
ਤੇ ਜੇ ਬਹੁਤ ਟਾਈਮ ਚੱਲੇ ਤਾਂ ਉਹ ਗਾਊਟ ਜਿਹੀ ਬਿਮਾਰੀ ਵੀ ਹੋ ਜਾਂਦੀ ਹੈ, ਹੈ ਨਾ?
ਬਿਲਕੁਲ, ਉਸ ਵਿੱਚ ਤਾਂ ਉਹ uric acid ਦੇ ਨਾ ਕ੍ਰਿਸਟਲ ਜੇ ਬਣ ਕੇ ਜੋੜਾਂ 'ਚ ਜੰਮ ਜਾਂਦੇ ਨੇ, ਬਹੁਤ ਜ਼ਿਆਦਾ ਦਰਦ ਹੁੰਦਾ ਉਸ 'ਚ।
ਹੂੰ, ਸਮਝ ਗਿਆ। ਤਾਂ ਫਿਰ ਇਹ ਜਿਹੜਾ ਸਰੋਤ ਸਾਡੇ ਕੋਲ ਹੈ, ਉਹ ਕੀ ਦੱਸਦਾ ਹੈ? ਕੋਈ ਘਰੇਲੂ ਹੱਲ?
ਹਾਂਜੀ, ਇਸ ਜਾਣਕਾਰੀ 'ਚ ਘਰੇਲੂ ਡਰਿੰਕ ਬਣਾਉਣ ਦਾ ਤਰੀਕਾ ਦੱਸਿਆ ਗਿਆ ਪੰਜ ਚੀਜ਼ਾਂ ਨਾਲ।
ਅੱਛਾ, ਕੀ ਕੀ?
ਇੱਕ ਤਾਂ ਅੱਧਾ ਚਮਚ ਹਲਦੀ ਪਾਊਡਰ, ਇਹ ਸੋਜ ਘਟਾਉਂਦੀ ਹੈ।
ਠੀਕ ਹੈ।
ਇੱਕ ਚਮਚ ਧਨੀਏ ਦੇ ਬੀਜ, ਇਹ ਕੀ ਕਹਿੰਦੇ ਨੇ ਡਾਇੂਰੇਟਿਕ ਹੁੰਦੇ ਨੇ, ਮਤਲਬ uric acid ਨੂੰ ਬਾਹਰ ਕੱਢਣ 'ਚ ਮਦਦ ਕਰਦੇ ਨੇ।
ਅੱਛਾ, ਸਰੀਰ ਚੋਂ ਫਾਲਤੂ ਚੀਜ਼ਾਂ ਕੱਢਣ ਲਈ।
ਹਾਂਜੀ, ਫਿਰ ਅੱਧਾ ਚਮਚ ਜ਼ੀਰਾ, ਇਹ ਪਾਚਨ ਲਈ ਤੇ ਗੁਰਦਿਆਂ ਲਈ ਚੰਗਾ ਮੰਨਿਆ ਜਾਂਦਾ ਹੈ।
ਠੀਕ।
ਤੇ ਅੱਧਾ ਚਮਚ ਮੇਥੀ ਦਾਣਾ, ਜਿਹੜਾ ਰਾਤ ਨੂੰ ਭਿਓ ਕੇ ਰੱਖਿਆ ਹੋਵੇ, ਇਹ ਡਿਟੌਕਸ ਕਰਦਾ ਹੈ ਸਰੀਰ ਨੂੰ।
ਹਾਂ, ਭਿੱਜਿਆ ਹੋਇਆ ਮੇਥੀ ਦਾਣਾ।
ਹਾਂਜੀ, ਤੇ ਆਖਿਰ 'ਚ ਬਸ ਇੱਕ ਚੁਟਕੀ ਕਾਲੀ ਮਿਰਚ, ਇਹ ਹਲਦੀ ਦਾ ਅਸਰ ਵਧਾਉਂਦੀ ਹੈ ਤੇ ਖੁਦ ਵੀ ਸੋਜ ਲਈ ਚੰਗੀ ਹੈ।
ਵਾਹ, ਇਹ ਤਾਂ ਸਾਰੀਆਂ ਚੀਜ਼ਾਂ ਲਗਭਗ ਹਰ ਰਸੋਈ 'ਚ ਹੁੰਦੀਆਂ ਹੀ ਨੇ, ਮਤਲਬ ਬਣਾਉਣਾ ਸੌਖਾ ਹੋਊਗਾ। ਤਰੀਕਾ ਦੱਸਿਆ ਕੁਛ?
ਹਾਂ, ਤਰੀਕਾ ਵੀ ਦੱਸਿਆ, ਬੜਾ ਸੌਖਾ ਹੈ। ਪਹਿਲਾਂ ਤਾਂ ਜਿਹੜਾ ਮੇਥੀ ਦਾਣਾ ਰਾਤ ਨੂੰ ਭਿਓਇਆ ਸੀ, ਉਹਦਾ ਪਾਣੀ ਪੀ ਲੈਣਾ, ਸੁੱਟਣਾ ਨਹੀਂ।
ਅੱਛਾ, ਉਹ ਪਾਣੀ ਵੀ ਕੰਮ ਦਾ ਹੈ।
ਹਾਂਜੀ, ਫਿਰ ਇੱਕ ਭਾਂਡੇ 'ਚ ਦੋ ਕੱਪ ਪਾਣੀ ਗਰਮ ਕਰਨਾ।
ਠੀਕ।
ਜਦੋਂ ਗਰਮ ਹੋ ਜਾਵੇ, ਉਹਦੇ 'ਚ ਹਲਦੀ, ਧਨੀਆ, ਜੀਰਾ ਤੇ ਉਹ ਭਿੱਜੇ ਹੋਏ ਮੇਥੀ ਦਾਣੇ ਪਾ ਦੇਣੇ ਨੇ ਪਾਣੀ ਕੱਢ ਕੇ।
ਤੇ ਫਿਰ?
ਉਬਾਲਣਾ ਹੈ? ਹਾਂਜੀ, ਇਹਨੂੰ ਮੱਠੀ ਜਿਹੀ ਅੱਗ ਤੇ ਕੋਈ ਦਸ ਮਿੰਟ ਪਕਾਉਣਾ ਹੈ।
ਦਸ ਮਿੰਟ?
ਹਾਂਜੀ, ਫਿਰ ਬਸ ਅਖੀਰ 'ਚ ਚੁਟਕੀ ਕਾਲੀ ਮਿਰਚ ਪਾ ਕੇ ਗੈਸ ਬੰਦ ਕਰ ਦੇਣੀ ਹੈ। ਫਿਰ ਛਾਣ ਕੇ ਕੱਪ 'ਚ ਪਾ ਲਓ। ਇਸ ਸਰੋਤ 'ਚ ਇਹ ਵੀ ਲਿਖਿਆ ਹੈ ਕਿ ਜੇ ਸਵਾਦ ਲਈ ਚਾਹੋ ਤਾਂ ਥੋੜਾ ਨਿੰਬੂ ਦਾ ਰਸ ਜਾਂ ਸ਼ਹਿਦ ਵੀ ਪਾ ਸਕਦੇ ਹੋ।
ਇਹ ਤਾਂ ਵਾਕਈ ਸੌਖਾ ਲੱਗ ਰਿਹਾ ਹੈ। ਤੇ ਇਹਨੂੰ ਲੈਣਾ ਕਦੋਂ ਹੈ ਤੇ ਕਿੰਨਾ ਚਿਰ?
ਇਸ ਲਿਖਤ ਮੁਤਾਬਿਕ ਸਭ ਤੋਂ ਵਧੀਆ ਹੈ ਰੋਜ਼ ਸਵੇਰੇ ਖਾਲੀ ਪੇਟ।
ਖਾਲੀ ਪੇਟ?
ਹਾਂਜੀ, ਤੇ ਇਹਨੂੰ ਤੁਸੀਂ ਮਤਲਬ ਲਗਾਤਾਰ ਚਾਰ ਤੋਂ ਛੇ ਹਫ਼ਤੇ ਲੈ ਸਕਦੇ ਹੋ।
ਠੀਕ ਹੈ।
ਜੇ ਲੋੜ ਲੱਗੇ ਤਾਂ ਕੁਝ ਦਿਨ ਛੱਡ ਕੇ ਦੁਬਾਰਾ ਵੀ ਸ਼ੁਰੂ ਕੀਤਾ ਜਾ ਸਕਦਾ। ਉਂਝ ਉਹ ਕਹਿੰਦੇ ਨੇ ਕਿ ਕੁਝ ਦਿਨਾਂ 'ਚ ਹੀ ਅਸਰ ਦਿਸਣ ਲੱਗ ਪੈਂਦਾ।
ਅੱਛਾ, ਇਸ ਨੁਸਖੇ ਤੋਂ ਇਲਾਵਾ ਹੋਰ ਵੀ ਕੁਝ ਜ਼ਰੂਰੀ ਗੱਲਾਂ ਦੱਸੀਆਂ ਨੇ ਇਸ ਸਰੋਤ ਵਿੱਚ? ਕੋਈ ਪਰਹੇਜ਼ ਵਗੈਰਾ?
ਹਾਂ, ਦੋ ਗੱਲਾਂ ਬਹੁਤ ਜ਼ਰੂਰੀ ਦੱਸੀਆਂ ਨੇ। ਇੱਕ ਤਾਂ ਪਾਣੀ ਬਹੁਤ ਪੀਣਾ।
ਪਾਣੀ?
ਹਾਂਜੀ, ਦਿਨ 'ਚ ਘੱਟੋ-ਘੱਟ ਅੱਠ ਤੋਂ ਦਸ ਗਲਾਸ। ਕਹਿੰਦੇ ਨੇ ਇਸ ਨਾਲ uric acid ਨੂੰ ਸਰੀਰ 'ਚੋਂ ਬਾਹਰ ਕੱਢਣ 'ਚ ਮਦਦ ਮਿਲਦੀ ਹੈ।
ਇਹ ਤਾਂ ਵੈਸੇ ਵੀ ਚੰਗੀ ਆਦਤ ਹੈ। ਤੇ ਦੂਜੀ ਗੱਲ?
ਦੂਜੀ ਗੱਲ ਉਹੀ ਪਿਊਰੀਨ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ।
ਅੱਛਾ, ਜਿਨ੍ਹਾਂ ਦਾ ਜ਼ਿਕਰ ਪਹਿਲਾਂ ਕੀਤਾ ਸੀ।
ਹਾਂਜੀ, ਖਾਸ ਕਰਕੇ ਲਾਲ ਮਾਸ, ਜਾਨਵਰਾਂ ਦੇ ਅੰਦਰੂਨੀ ਅੰਗ ਜਿਵੇਂ ਕਲੇਜੀ ਵਗੈਰਾ ਤੇ ਸ਼ਰਾਬ। ਸਾਫ਼ ਲਿਖਿਆ ਹੈ ਕਿ ਇਹ ਚੀਜ਼ਾਂ uric acid ਵਧਾ ਸਕਦੀਆਂ, ਇਸ ਲਈ ਇਹਨਾਂ ਤੋਂ ਬਚਣਾ ਚਾਹੀਦਾ ਹੈ।
ਹੂੰ, ਲਾਲ ਮਾਸ ਤੇ ਸ਼ਰਾਬ, ਇਹਨਾਂ ਦਾ ਪਰਹੇਜ਼ ਕਰਨਾ ਸ਼ਾਇਦ ਕਈਆਂ ਲਈ ਔਖਾ ਹੋਵੇ, ਪਰ ਜੇ ਸਿਹਤ ਦਾ ਸਵਾਲ ਹੈ ਤਾਂ ਕਰਨਾ ਪੈਣਾ ਹੈ। ਤਾਂ ਮੋਟੀ ਜਿਹੀ ਗੱਲ ਇਹ ਹੈ ਕਿ ਇਹ ਸਰੋਤ ਇੱਕ ਘਰੇਲੂ ਡਰਿੰਕ ਤੇ ਨਾਲ ਖਾਣ ਪੀਣ 'ਚ ਬਦਲਾਅ, ਦੋਵਾਂ ਦਾ ਸੁਮੇਲ ਦੱਸ ਰਿਹਾ uric acid control ਕਰਨ ਲਈ।
ਬਿਲਕੁਲ, ਪਰ ਇੱਕ ਗੱਲ ਬਹੁਤ ਜ਼ਰੂਰੀ ਹੈ ਜੋ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਇਹ ਸਾਰੀ ਜਾਣਕਾਰੀ ਸਿਰਫ ਉਸ ਇੱਕ ਖਾਸ ਸਰੋਤ ਤੇ ਆਧਾਰਿਤ ਹੈ ਜਿਹੜਾ ਸਾਨੂੰ ਮਿਲਿਆ ਹੈ।
ਹਾਂਜੀ।
ਇਹ ਕਿਸੇ ਵੀ ਤਰ੍ਹਾਂ ਡਾਕਟਰੀ ਸਲਾਹ ਦਾ ਬਦਲ ਨਹੀਂ ਹੈ। ਕੋਈ ਵੀ ਸਿਹਤ ਦੀ ਸਮੱਸਿਆ ਹੋਵੇ ਜਾਂ ਕੋਈ ਨਵਾਂ ਇਲਾਜ ਸ਼ੁਰੂ ਕਰਨਾ ਹੋਵੇ, ਹਮੇਸ਼ਾ ਕਿਸੇ ਕੁਆਲੀਫਾਈਡ ਡਾਕਟਰ ਜਾਂ ਹੈਲਥ ਐਕਸਪਰਟ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।
ਸਹੀ ਗੱਲ ਹੈ, ਇਹ ਬਹੁਤ ਜ਼ਰੂਰੀ ਨੁਕਤਾ ਹੈ। ਬਿਨਾਂ ਡਾਕਟਰੀ ਸਲਾਹ ਤੋਂ ਕੁਝ ਵੀ ਸ਼ੁਰੂ ਨਹੀਂ ਕਰਨਾ ਚਾਹੀਦਾ। ਅੱਜ ਦੀ ਇਹ ਜਿਹੜੀ ਗੱਲਬਾਤ ਹੋਈ ਹੈ, ਇਸ ਤੋਂ ਇੱਕ ਗੱਲ ਮਨ ਚ ਆਉਂਦੀ ਹੈ ਸੋਚਣ ਲਈ ਕਿ ਸਾਡੀਆਂ ਰੋਜ਼ ਦੀਆਂ ਛੋਟੀਆਂ-ਛੋਟੀਆਂ ਆਦਤਾਂ, ਖਾਸ ਕਰਕੇ ਖਾਣ ਪੀਣ ਦੀਆਂ, ਉਹ ਸਾਡੀ ਲੰਬੇ ਸਮੇਂ ਦੀ ਸਿਹਤ ਤੇ ਕਿੰਨਾ ਡੂੰਘਾ ਅਸਰ ਪਾ ਸਕਦੀਆਂ ਨੇ।
ਹੂੰ
ਕਈ ਵਾਰ ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ।
ਬਿਲਕੁਲ ਸਹੀ, ਇਹ ਅਣਕਿਆਸਿਆ ਜਿਹਾ ਪ੍ਰਭਾਵ ਹੁੰਦਾ ਕਈ ਵਾਰ।